ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਛੇ ਵੱਜ ਕੇ ਚਾਰ ਮਿੰਟ ਹੋ ਚੁੱਕੇ ਹੈ। ਛੇ ਸਤੰਬਰ ਦੋ ਹਜ਼ਾਰ ਪੱਚੀ, mehatpur ਤੋਂ ਜੋ jagraon ਰੋਡ ਜਾਂਦਾ ਹੈ, ਅਸੀਂ ਪੁਲ ਦੇ ਉੱਪਰ ਮੌਜੂਦ ਆ। ਦਰਿਆ ਸਤਲੁਜ ਦੀ ਨਜ਼ਰ ਮਾਰ ਲਓ ਕਿ ਤ- ਪਾਣੀ ਕਿੰਨਾ ਹੈ ਦਰਿਆ ਸਤਲੁਜ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਦੂਜੀ ਅਪਡੇਟ ਹੋਰ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਦੋ ਫੁੱਟ ਤੱਕ ਘਟ ਗਿਆ ਸੀ। ਕੱਲ੍ਹ ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟ ਗਿਆ ਸੀ, ਪਰ ਹੁਣ ਪਾਣੀ ਵਧਣਾ ਸ਼ੁਰੂ ਹੋਇਆ। ਤੇ ਤਾਜ਼ਾ ਅਪਡੇਟ ਤੁਹਾਡਾ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਤੁਸੀਂ ਹਮੇਸ਼ਾ ਸ਼ੇਅਰ ਕਰਦੇ ਹੋ। ਮੈਂ ਪੱਤਰਕਾਰ ਹਰਦੀਪ ਸਿੰਘ ਤੁਹਾਡੇ ਤੱਕ ਇਹ ਖਬਰ ਪਹੁੰਚਾ ਰਿਹਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਅੱਜ ਤੜਕਸਾਰ ਤੋਂ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਬਾਰਿਸ਼ ਹੁਣ ਵੀ ਹੋ ਰਹੀ ਹੈ ਔਰ ਬਾਰਿਸ਼ ਦੇ ਵਿੱਚ ਮੈਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਦੂਜੀ ਗੱਲ ਕਿ ਹਿਮਾਚਲ ਦੇ ਵਿੱਚ ਕੱਲ੍ਹ ਬਾਰਿਸ਼ ਨਹੀਂ ਹੋਈ, ਅੱਜ ਉੱਥੇ ਵੀ ਬਾਰਿਸ਼ ਹੋਈ ਹੈ। ਤੇ ਦਰਿਆ ਸਤਲੁਜ ਦਾ ਜਲ ਪੱਧਰ ਜਦੋਂ ਸੱਤਰ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਂਦਾ ਸੀ ਜਾਂ ਅੱਸੀ ਛੱਡਿਆ ਜਾਂਦਾ ਸੀ, ਤਾਂ ਉਦੋਂ ਕਾਰਨ ਕੀ ਸੀ ਕਿ ਦਰਿਆ ਸਤਲੁਜ 'ਚ ਬਹੁਤ ਸਾਰੇ ਨਦੀਆਂ ਦਾ ਪਾਣੀ ਮਿਲ ਜਾਂਦਾ ਸੀ, ਜਿਸ ਕਰਕੇ ਲੱਖ ਤੋਂ ਪਾਣੀ ਉੱਪਰ ਚਲਾ ਜਾਂਦਾ ਸੀ। ਪਰ ਹੁਣ ਦੀ ਜੋ ਅਪਡੇਟ ਹੈ, ਜਿਹਦਾ ਕਿ ਅੱਜ ਬਾਰਿਸ਼ ਹੋਈ ਹੈ, ਤਾਂ ਹੁਣ ਫਿਰ ਉਹ ਜੋ ਜਿਹੜੇ ਰਾਹ 'ਚ ਨਦੀਆਂ, ਸਵਾਈ ਨਦੀ ਪੈਂਦੀ ਹੈ ਜਾਂ ਹੋਰ ਨਦੀ ਪੈਂਦੀ ਹੈ, ਉਹਨਾਂ 'ਚ ਜਦੋਂ ਪਾਣੀ ਆਵੇਗਾ ਤਾਂ ਉਹ ਸਾਰਾ ਦਰਿਆ ਸਤਲੁਜ ਦੇ ਵਿੱਚ ਹੀ ਪੈਂਦਾ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਕਿਰਪਾ ਹੋਵੇ ਕਿ ਬਾਰਿਸ਼ ਨਾ ਹੋਵੇ। ਜੇਕਰ ਬਾਰਿਸ਼ ਹੁੰਦੀ ਹੈ ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਹੋਰ ਵਧੇਗਾ। ਇਸ ਟਾਈਮ ਦੀ ਤਾਜ਼ਾ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਕੱਲ੍ਹ ਦੋ ਫੁੱਟ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ। ਕੱਲ੍ਹ ਦੀ ਤਸਵੀਰ ਸੀ, ਉਹ ਵੱਖਰੀ ਤਸਵੀਰ ਸੀ, ਪਰ ਅੱਜ ਦੀ ਤਸਵੀਰ ਬਦਲ ਚੁੱਕੀ ਹੈ ਕੱਲ੍ਹ ਦੇ ਨਾਲੋਂ ਬਹੁਤ ਜ਼ਿਆਦਾ। ਤਕਰੀਬਨ ਦਰਿਆ ਦੇ ਵਿੱਚ ਅੱਧੇ ਫੁੱਟ ਤੋਂ ਜ਼ਿਆਦਾ ਪਾਣੀ ਹੁਣ ਵੱਧ ਚੁੱਕਿਆ, ਕੱਲ੍ਹ ਤੇ ਅੱਜ ਦਾ ਫਰਕ ਹੈ। ਤਾਂ ਇਹ ਆਪਣੇ ਆਪ 'ਚ ਵੱਡੀ ਅਪਡੇਟ ਹੈ। ਤੁਸੀਂ ਆਹ ਦੇਖ ਸਕਦੇ ਹੋ ਕੀ ਹਾਲਾਤ ਨੇ। ਦਰਿਆ ਸਤਲੁਜ ਨੇ ਕਈ ਥਾਵਾਂ ਤੇ ਖੋਰਾ ਅਜੇ ਵੀ ਲਾਇਆ ਹੋਇਆ ਹੈ। ਦੂਜੀ ਗੱਲ ਕਿ ਇੱਕ ਹੋਰ ਤੁਹਾਨੂੰ ਅਪਡੇਟ ਦੇ ਦੇਵਾਂ ਕਿ ਦਰਿਆ ਕਈ ਥਾਵਾਂ ਤੋਂ ਉੱਚਾ ਹੋ ਗਿਆ, ਕਈ ਥਾਵਾਂ ਤੋਂ ਨੀਵਾਂ ਹੋ ਗਿਆ, ਕਿਉਂਕਿ ਕਈ ਥਾਵਾਂ ਤੇ ਮਿੱਟੀ ਪੈ ਚੁੱਕੀ ਹੈ, ਕਈ ਥਾਵਾਂ ਤੇ ਰੇਤਾ ਪੈ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦਾ ਜ- ਜੋ ਅ, ਜਲ ਪੱਧਰ ਹੈ ਹੁਣ ਇਸ ਟਾਈਮ ਤਾਂ ਵੱਧ ਰਿਹਾ, ਪਰ ਇੱਕ ਅਪਡੇਟ ਹੋਰ ਹੈ ਕਿ ਦਰਿਆ ਸਤਲੁਜ ਦੇ ਵਿੱਚ ਜਦੋਂ ਇਹਦੇ ਕਿਨਾਰੇ ਕੰਢਿਆਂ ਤੋਂ ਅੰਦਰ ਪਾਣੀ ਆ ਜਾਊਗਾ ਤਾਂ ਉਦੋਂ ਆਪਾਂ ਮੰਨ ਸਕਦੇ ਹਾਂ ਕਿ ਪਾਣੀ ਘਟ ਚੁੱਕਿਆ, ਖਤਰਾ ਘਟ ਚੁੱਕਿਆ। ਪਰ ਇਸ ਤਰ੍ਹਾਂ ਅਜੇ ਤੱਕ ਨਹੀਂ ਹੋ ਰਿਹਾ, ਕਿਉਂਕਿ ਭਾਖੜਾ ਦਾ ਜੋ ਲੈਵਲ ਆਪਾਂ ਗੱਲ ਕਰੀਏ ਤਾਂ ਕੱਲ੍ਹ ਤਾਂ ਸਹੀ ਸੀ, ਕੱਲ੍ਹ ਬਾਰਿਸ਼ ਨਹੀਂ ਹੋਈ ਤਾਂ ਸੋਲਾਂ ਸੌ ਅੱਸੀ ਹੋਣ ਤੋਂ ਸਵਾ ਕੁ ਫੁੱਟ ਥੱਲੇ ਸੀ, ਉਹ ਉਨਾ ਹੀ ਹੈ, ਕੱਲ੍ਹ ਬਾਰਿਸ਼ ਨਹੀਂ ਹੋਈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਗਰੁੱਪਾਂ 'ਚ ਪਾ ਦਿਓ, ਫੇਸਬੁੱਕ 'ਤੇ ਪਾ ਦਿਓ, ਜਿੱਥੇ ਵੀ ਤੁਹਾਡੇ ਕੋਲ ਸੋਰਸ ਹੈ, ਕਿਉਂਕਿ ਹੁਣ ਦੀ ਵੱਡੀ ਅਪਡੇਟ ਤੁਹਾਡਾ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਿਹੜਾ ਸੀ, ਕੱਲ੍ਹ ਦੋ ਫੁੱਟ ਤੱਕ ਘਟ ਗਿਆ ਸੀ, ਪਰ ਅੱਜ ਜਲ ਪੱਧਰ ਦਰਿਆ ਸਤਲੁਜ ਦਾ ਵਧਿਆ। ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਹੈ। ਜੇਕਰ ਹਰੀਕੇ ਹੈੱਡ ਵਰਕਸ ਤੋਂ ਗੱਲ ਕਰੀਏ ਤਾਂ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਏਰੀਏ 'ਚ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਪਰਸੋਂ ਤੱਕ ਸੀ, ਪਰ ਹੁਣ ਜੋ ਪਾਣੀ ਹੈ ਦੋ ਲੱਖ ਸੱਤਰ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ। ਤਕਰੀਬਨ ਉੱਥੇ ਪੰਜਾਹ ਹਜ਼ਾਰ ਪਾਣੀ ਘਟਿਆ। ਉਹ ਘਟਿਆ ਕਿਉਂ ਹੈ? ਕਿਉਂਕਿ ਰਸਤੇ 'ਚ ਜੋ ਨਦੀਆਂ ਪੈਂਦੀਆਂ, ਇਹੀ ਪਾਣੀ ਅੱਗੇ ਚਲੇ ਜਾਂਦਾ, ਫਿਰ ਅੱਗੇ ਬਿਆਸ ਤੇ ਸਤਲੁਜ ਇਕੱਠਾ ਹੋ ਜਾਂਦਾ ਤੇ ਫਿਰ ਉਹ ਅੱਗੇ ਤਬਾਹੀ ਮਚਾਉਂਦਾ ਜਦੋਂ ਪਾਣੀ ਛੱਡ ਦਿੱਤਾ ਜਾਂਦਾ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਨਾ ਹੋਵੇ। ਜੇਕਰ ਬਾਰਿਸ਼ ਹੋਰ ਹੋ ਜਾਂਦੀ ਹੈ ਤਾਂ ਦਰਿਆ ਸਤਲੁਜ ਦਾ ਜਲ ਪੱਧਰ ਵਧੇਗਾ। ਤੇ ਆਪਣੇ ਆਪ 'ਚ ਇਹ ਵੱਡੀ ਤਸਵੀਰ ਹੈ, ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਤੁਹਾਡੇ ਤੱਕ ਪਹੁੰਚਾ ਰਿਹਾ। ਬਾਰਿਸ਼ ਪੈ ਰਹੀ ਹੈ ਇਸ ਟਾਈਮ ਔਰ ਬਾਰਿਸ਼ ਦੇ ਵਿੱਚ ਅਸੀਂ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਕ ਹੋਰ ਤੁਹਾਨੂੰ ਖਬਰ ਦੇ ਦਈਏ, ਸੋਸ਼ਲ ਮੀਡੀਆ ਤੋਂ ਖਬਰ ਬਹੁਤ ਫੈਲ ਰਹੀ ਹੈ ਕਿ ਸਰਹਾਲੀ ਸਰਹਾਲੀ ਲੁਧਿਆਣੇ ਦੇ ਨਜ਼ਦੀਕ ਮੱਤੇਵਾੜ ਉੱਥੇ ਪਿੰਡ ਪੈਂਦਾ, ਹੋਰ ਪਿੰਡ ਪੈਂਦੇ, ਸੁਖਨਾ ਪਿੰਡ ਪੈਂਦਾ। ਤਾਂ ਉਹ ਅਪਡੇਟ ਇਹ ਤੁਹਾਨੂੰ ਦੇ ਦਈਏ ਕਿ ਉੱਥੇ ਸੋਸ਼ਲ ਮੀਡੀਆ 'ਤੇ ਆ ਰਿਹਾ ਸੀ ਕਿ ਬੰਨ ਟੁੱਟ ਚੁੱਕਿਆ। ਉੱਥੇ ਬੰਨ ਅਜੇ ਤੱਕ ਨਹੀਂ ਟੁੱਟਿਆ। ਲੋਕਾਂ ਨੇ ਅੱਗੇ ਇੱਕ ਐਡਵਾਂਸ ਬੰਨ ਹੋਰ ਬਣਾ ਲਿਆ ਔਰ ਉਹ ਬੰਨ ਨੂੰ ਪੱਕਾ ਕੀਤਾ ਜਾ ਰਿਹਾ। ਉੱਥੋਂ ਦੀ ਅਪਡੇਟ ਇਹ ਹੈ, ਕਿਸੇ ਝੂਠੀਆਂ ਅਫਵਾਹਾਂ 'ਤੇ ਨਾ ਜਾਓ, ਸੱਚੀ ਸਹੀ ਤੇ ਸਟੀਕ ਜਾਣਕਾਰੀ ਦੇਖੋ। ਪ੍ਰਸ਼ਾਸਨ ਜਦੋਂ ਜਾਣਕਾਰੀ ਮੈਨੂੰ ਦੇ ਦਿੰਦਾ, ਮੈਨੂੰ ਪਤਾ ਲੱਗ ਜਾਂਦਾ, ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਦਰਿਆ ਸਤਲੁਜ ਦੇ ਉੱਪਰ ਆ ਕੇ ਦੇਖਦਾ ਕਿੰਨਾ ਪਾਣੀ ਹੈ, ਕਿੰਨਾ ਆ ਰਿਹਾ, ਇੱਥੇ ਲੇਬਲ ਲੱਗੇ ਹੋਏ ਆ, ਉਸ ਤੋਂ ਪਤਾ ਲੱਗ ਜਾਂਦਾ ਤੇ ਫਿਰ ਮੈਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ, ਕਿਉਂਕਿ ਸਹੀ ਤੇ ਸਟੀਕ ਜਾਣਕਾਰੀ ਇਸ ਟਾਈਮ 'ਚ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਜਾਣਕਾਰੀ ਗਲਤ ਪਹੁੰਚਾਵਾਂਗੇ ਤਾਂ ਫਿਰ ਲੋਕ ਤਾਂ ਪਹਿਲਾਂ ਹੀ ਡਰੇ ਹੋਏ ਹੈ ਤੇ ਫਿਰ ਉਹ ਹਾਲਾਤ ਹੋਰ ਵਿਗੜਨ ਵਿਗੜਨਗੇ, ਮਾੜੇ ਡਰ ਪੈਦਾ ਮਨ ਦੇ ਵਿੱਚ ਹੋਵੇਗਾ। ਇਸ ਤਰ੍ਹਾਂ ਨਾ ਕਰੋ। ਦਰਿਆ ਸਤਲੁਜ ਦੀ ਇਸ ਟਾਈਮ ਦੀ ਜੋ ਤਾਜ਼ਾ ਅਪਡੇਟ, ਤਾਜ਼ਾ ਜਾਣਕਾਰੀ ਹੈ ਕਿ ਕੱਲ੍ਹ ਦੋ ਫੁੱਟ ਤੱਕ ਪਾਣੀ ਘਟ ਗਿਆ ਸੀ ਕੱਲ੍ਹ, ਅੱਜ ਪਾਣੀ ਦਰਿਆ ਸਤਲੁਜ ਦਾ ਵਧਿਆ। ਇਸ 'ਚ ਕੋਈ ਦੋਰਾਵਾ ਨਹੀਂ ਹੈ, ਕੋਈ ਝੂਠੀ ਖਬਰ ਨਹੀਂ, ਸੱਚੀ ਗੱਲ ਨਹੀਂ ਹੈ। ਤਕਰੀਬਨ ਅੱਧਾ ਫੁੱਟ ਮੰਨ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਤੇ ਅੱਜ ਨਾਲੋਂ ਵਧਿਆ। ਕੱਲ੍ਹ ਤੇ ਅੱਜ ਦੀ ਤਸਵੀਰ ਦਾ ਬਹੁਤ ਜ਼ਿਆਦਾ ਫਰਕ ਹੈ। ਤਾਂ ਇਹ ਅਪਡੇਟ ਅੱਜ ਦੀ ਸੀ। ਦਰਿਆ ਸਤਲੁਜ ਅਜੇ ਵੀ ਉਫਾਨ 'ਤੇ ਹੈ, ਕਿਹੜੇ ਪਾਸੇ ਨਜ਼ਰ ਮਾਰੋਗੇ ਪਾਣੀ ਪਾਣੀ ਹੈ, ਇੱਦਾਂ ਨਹੀਂ ਕਿ ਪਾਣੀ ਨਹੀਂ ਹੈ ਦਰਿਆ ਸਤਲੁਜ। ਉਦੋਂ ਆਪਾਂ ਮੰਨ ਸਕਦੇ ਹਾਂ ਕਦੋਂ ਤਕਰੀਬਨ ਪੰਜ ਫੁੱਟ ਪਾਣੀ ਘੱਟ ਜਾਊਗਾ, ਦਰਿਆ ਦੇ ਅੰਦਰ ਚੱਲ ਜਾਊਗਾ, ਫਿਰ ਆਪਾਂ ਇਸ ਤਰ੍ਹਾਂ ਮੰਨ ਸਕਦੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਘੱਟ ਚੁੱਕਿਆ। ਅੱਗੇ ਹੋਰ ਜਾਣਕਾਰੀ ਲੋਹੀਆਂ ਏਰੀਏ ਦੀ ਦੇ ਦੇਵਾਂ, ਉੱਥੇ ਆਰਮੀ ਨੇ ਮੋਰਚਾ ਸੰਭਾਲਿਆ ਹੋਇਆ ਜਾਨੀਆਂ ਦੇ ਨਜ਼ਦੀਕ ਅੱਗੇ ਪਿੰਡ ਜੋ ਨੇ। ਧੱਕਾ ਬਸਤੀ ਦਾ ਤਾਂ ਬੰਨ ਟੁੱਟ ਗਿਆ, ਲੋਕਾਂ ਦੇ ਹਾਲਾਤ ਉੱਥੇ ਬੜੇ ਮਾੜੇ। ਧੱਕਾ ਬਸਤੀ ਬੰਨ ਟੁੱਟ ਚੁੱਕਿਆ, ਉੱਥੇ ਲੋਕ ਬੰਨਾਂ ਦੇ ਉੱਪਰ ਆ ਚੁੱਕਿਆ। ਉਹਨਾਂ ਨੇ ਚੌਥੀ ਪੰਜਵੀਂ ਵਾਰ ਸੰਤਾਪ ਹੰਢਾ ਲਿਆ। ਤਾਂ ਆਪਣੇ ਐਮਪੀ ਚਰਨਜੀਤ ਚੰਨੀ ਉੱਥੇ ਪਹੁੰਚੇ, ਕਹਿੰਦੇ ਮੈਂ ਡੀਸੀ ਡਿਪਟੀ ਨਾਲ ਗੱਲ ਕਰੂੰਗਾ ਕਿ ਤੁਹਾਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਵਾਂਗੇ, ਪੰਜ ਪੰਜ ਮਰਲੇ ਦੇ ਪਲਾਟ ਦਿਆਂਗੇ। ਤਾਂ ਉਹ ਪਲਾਟ ਮੈਂ ਕਹਿੰਦਾ ਉਹਨਾਂ ਨੂੰ ਦੇਣੇ ਚਾਹੀਦੇ ਆ। ਉਹਨਾਂ ਦੇ ਹਾਲਾਤ ਬੜੇ ਚਿੰਤਾਜਨਕ ਹੈ, ਬੜੇ ਮਾੜੇ ਨੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਵਧਿਆ ਕੱਲ੍ਹ ਨਾਲੋਂ। ਦੋ ਫੁੱਟ ਕੱਲ੍ਹ ਘਟ ਗਿਆ ਸੀ, ਪਰ ਅੱਜ ਜਲ ਪੱਧਰ ਵਧਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਤੱਕ ਪਹੁੰਚਾ ਦਿਓ, ਲੋਕਾਂ ਨੂੰ ਪਤਾ ਲੱਗ ਜੇ ਕਿਹੜੇ ਲੋਕ ਕਿਨਾਰੇ ਵਿੱਚ। ਕੱਲ੍ਹ ਇੱਕ ਹੋਰ ਗੱਲ ਹੋਈ ਕਿ ਜਿਹੜੇ ਲੋਕ ਬੰਨਾਂ ਤੋਂ ਦੂਰ ਚਲੇ ਗਏ ਸੀ, ਘਰ ਸਮਾਨ ਚੱਕ ਲਏ ਸੀ, ਉਹ ਤੇ ਦੁਬਾਰਾ ਉਹ ਆ ਗਏ ਸੀ, ਉਹਨਾਂ ਤੱਕ ਜਾਣਕਾਰੀ ਪਹੁੰਚਾ ਦਿਓ, ਕਿਉਂਕਿ ਜਾਨ ਲਾਜ਼ਮੀ ਹੈ, ਜ਼ਰੂਰੀ ਹੈ। ਕਾਰਨ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਅਜੇ ਖਤਰਾ ਹੈਗਾ, ਟਲਿਆ ਨਹੀਂ। ਤੇ ਕਈ ਥਾਵਾਂ ਤੇ ਦਰਿਆ ਨੇ ਖੋਰਾ ਢਾਹ ਜੋ ਲਾਇਆ, ਉਸੇ ਤਰ੍ਹਾਂ ਉਹ ਜਾਰੀ ਹੈ। ਕੱਲ੍ਹ ਪਾਣੀ ਉਤਰਿਆ ਸੀ ਤੇ ਕੱਲ੍ਹ ਹਾਲਾਤ ਢਾਹ ਜਿੱਥੇ ਜਿੱਥੇ ਲੱਗੇ ਸੀ ਉੱਥੇ ਹਾਲਾਤ ਚਿੰਤਾਜਨਕ ਹੋ ਗਏ, ਕਿਉਂਕਿ ਜਦੋਂ ਦਰਿਆ ਦਾ ਪਾਣੀ ਉਤਰਦਾ ਉਦੋਂ ਢਾਹ ਲੱਗਦੀ ਹੈ। ਤੇ ਕੱਲ੍ਹ ਤੇ ਅੱਜ ਦੇ ਲੈਵਲ ਨਾਲੋਂ ਦਰਿਆ ਸਤਲੁਜ ਦਾ ਤਕਰੀਬਨ ਅੱਧੇ ਫੁੱਟ ਦਾ ਫਰਕ ਹੈ। ਕੱਲ੍ਹ ਦੋ ਫੁੱਟ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ, ਪਰ ਅੱਜ ਫਿਰ ਵਧਣਾ ਸ਼ੁਰੂ ਹੋਇਆ। ਤਾਜ਼ਾ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਉਫਾਨ ਤੇ ਪੂਰਾ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਹਾਲਾਤ ਦੇਖ ਸਕਦੇ ਹੋ, ਇਸ ਤਰ੍ਹਾਂ ਪਾਣੀ ਉਬਾਲੇ ਮਾਰ ਰਿਹਾ ਪਾਣੀ ਦਰਿਆ ਸਤਲੁਜ। ਆਹ ਦੇਖ ਲਓ। ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ। ਛੇ ਵੱਜ ਕੇ ਗਿਆਰਾਂ ਮਿੰਟ ਹੋ ਚੁੱਕਿਆ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ। ਅਸੀਂ ਸਹੀ ਤੇ ਸਟੀਕ ਜਾਣਕਾਰੀ ਹਮੇਸ਼ਾ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦਿਓ ਕਿ ਕੱਲ੍ਹ ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟ ਗਿਆ ਸੀ, ਪਰ ਅੱਜ ਵਧਿਆ। ਬਾਰਿਸ਼ ਹੋ ਰਹੀ ਹੈ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ, ਵਾਹਿਗੁਰੂ ਲਿਖੋ, ਕਮੈਂਟਾਂ ਵਿੱਚ ਵੀ ਵਾਹਿਗੁਰੂ ਜ਼ਰੂਰ ਲਿਖੀ ਜਾਇਓ, ਕਿਉਂਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਬਸ ਉਹ ਪਰਮਾਤਮਾ ਬਾਰਿਸ਼ ਰੋਕ ਦੇ, ਜੇ ਬਾਰਿਸ਼ ਰੁਕ ਜਾਂਦੀ ਹੈ ਤਾਂ ਫਿਰ ਤਸਵੀਰ ਬਦਲ ਸਕਦੀ ਹੈ। ਜਿੰਨਾ ਟਾਈਮ ਬਾਰਿਸ਼ ਹੋਵੇਗੀ ਤਾਂ ਖਤਰਾ ਹੀ ਖਤਰਾ, ਖਤਰਾ ਟਲਿਆ ਨਹੀਂ। ਅਜੇ ਅੱਜ ਸਵੇਰ ਤੋਂ ਲੈ ਕੇ ਬਾਰਿਸ਼ ਹੋ ਰਹੀ ਹੈ, ਤਾਂ ਹੁਣ ਵੀ ਬਾਰਿਸ਼।
ਤੇ ਪਾਣੀ ਇਸੇ ਤਰ੍ਹਾਂ ਕਦੇ ਵੱਧ ਗਿਆ, ਕਦੇ ਘਟ ਗਿਆ। ਮੇਰਾ ਖਿਆਲ ਕਿਸ ਤਰ੍ਹਾਂ ਤਸਵੀਰ ਤਾਂ ਬਣਦੀ ਰਹੇਗੀ ਜਿੰਨਾ ਟਾਈਮ ਬਾਰਿਸ਼ ਹੋਵੇਗੀ। ਹੁਣ ਦੇਖੋ, ਕੱਲ੍ਹ ਬਾਰਿਸ਼ ਨਹੀਂ ਹੋਈ ਤਾਂ ਦੋ ਫੁੱਟ ਪਾਣੀ ਘਟ ਗਿਆ। ਅੱਜ ਬਾਰਿਸ਼ ਹੋਈ ਹੈ ਤੇ ਪਾਣੀ ਵੱਧ ਵੱਧ ਰਿਹਾ, ਅੱਧਾ ਫੁੱਟ ਦਾ ਵੱਧ ਚੁੱਕਿਆ ਤੇ ਪਾਣੀ ਹੋਰ ਵੀ ਵਧਣ ਦੇ ਆਸਾਰ ਹੈ, ਕਿਉਂਕਿ ਦਰਿਆ ਦੇ ਵਿੱਚ ਬਹੱਤਰ ਤੋਂ ਸੱਤਰ ਹਜ਼ਾਰ ਤਾਂ ਪਾਣੀ ਲਗਾਤਾਰ ਚੱਲ ਰਿਹਾ। ਜਦੋਂ ਨਦੀਆਂ ਦਾ ਪਾਣੀ ਪੈ ਜਾਂਦਾ ਤਾਂ ਪਾਣੀ ਹੋਰ ਵੱਧ ਜਾਂਦਾ, ਫਿਰ ਫਿਰ ਲੱਖ ਤੋਂ ਉੱਪਰ ਪਾਣੀ ਚੱਲਣ ਲੱਗ ਜਾਂਦਾ ਤੇ ਫਿਰ ਖਤਰਾ ਪੈਦਾ ਹੋ ਜਾਂਦਾ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਨਾ ਹੋਵੇ। ਇਸ ਤਰ੍ਹਾਂ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਦੇ ਰਿਹਾ। ਜੇਕਰ ਜਿੱਦਾਂ ਕਿ ਫਾਜ਼ਿਲਕਾ ਤੋਂ ਅੱਗੇ ਕਮੈਂਟ ਆਇਆ ਤਾਂ ਉੱਥੇ ਦੇਖੋ ਕਿ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਜਾ ਰਿਹਾ ਸੀ, ਜੋ ਹਰੀਕੇ ਹੈੱਡ ਵਰਕਸ ਤੋਂ ਅੱਗੇ ਜਾ ਰਿਹਾ ਸੀ, ਤਾਂ ਉਹ ਪਾਣੀ ਘਟਾਇਆ ਗਿਆ ਦੋ ਲੱਖ ਸੱਤਰ ਹਜ਼ਾਰ, ਪੰਜਾਹ ਹਜ਼ਾਰ ਪਾਣੀ ਘਟਿਆ। ਹਾਂ, ਜੇਕਰ ਇੱਥੇ ਪਾਣੀ ਵੱਧ ਜਾਂਦਾ ਹੈ, ਪਾਣੀ ਅੱਗੇ ਹਰੀਕੇ ਹੈੱਡ ਵਰਕਸ 'ਤੇ ਜਾਂਦਾ, ਤਾਂ ਫਿਰ ਉੱਥੋਂ ਪਾਣੀ ਹੋਰ ਵੀ ਅੱਗੇ ਛੱਡਿਆ ਜਾ ਸਕਦਾ, ਤਾਂ ਪਾਣੀ ਹੋਰ ਵੀ ਛੱਡਿਆ ਜਾ ਸਕਦਾ। ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ ਤਾਂ ਸੁਚੇਤ ਰਹੋ। ਅਜੇ ਇੱਦਾਂ ਨਹੀਂ ਕਹਿ ਸਕਦੇ ਕਿ ਦਰਿਆ ਸਤਲੁਜ ਦਾ ਪਾਣੀ ਬਿਲਕੁਲ ਘਟ ਗਿਆ। ਪੈਨਿਕ ਦੇ ਵਿੱਚ ਨਾ ਆਓ, ਡਰੋ ਨਾ ਤੁਸੀਂ। ਇਹ ਮੁਸੀਬਤ ਪੂਰੇ ਪੰਜਾਬ 'ਤੇ ਪਈ ਹੈ ਤੇ ਪੂਰੇ ਪੰਜਾਬ ਵਾਲੇ ਹੰਢਾ ਰਹੇ ਆ। ਚਲੋ ਕੋਈ ਨਹੀਂ, ਕਦੇ ਵਾਹਿਗੁਰੂ ਚੰਗਾ ਟਾਈਮ ਵੀ ਲੈ ਕੇ ਆਊਗਾ। ਕਿੰਨਾ ਕੁ ਟਾਈਮ ਪਾਣੀ ਵੱਧ।